ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ ਬੁਢਾਪੇ ਬਾਰੇ। ਕਹਿੰਦੇ ਵਿਅਕਤੀ ਉਦੋਂ ਬੁੱਢਾ ਹੁੰਦਾ ਹੈ ਜਦੋਂ ਉਹ ਸਾਰੇ ਆਪਣੇ ਸ਼ੌਂਕ ਖਤਮ ਕਰ ਦੇਵੇ, ਜਦੋਂ ਸਾਰੀਆਂ ਆਪਣੀਆਂ ਉਮੀਦਾਂ ਖਤਮ ਕਰ ਲਵੇ, ਜਦੋਂ ਉਹ ਆਪਣੀ ਹਿੰਮਤ ਹਾਰ ਜਾਵੇ, ਜਦੋਂ ਉਹ ਕਹੇ ਵੀ ਮੇਤੋਂ ਤਾਂ ਹੁਣ ਕੁਛ ਨਹੀਂ ਬਣਨਾ, ਮੈਂ ਹਾਰ ਗਿਆ, ਮੇਰੇ ਹੱਥ ਖੜ੍ਹੇ ਆ, ਸਮਝ ਲਓ ਇਨਸਾਨ ਬੁੱਢਾ ਹੋ ਗਿਆ। ਜਦੋਂ ਜ਼ਿੰਦਗੀ 'ਚ ਅਸੀਂ ਇੰਨੀਆਂ ਹਾਰਾਂ ਮੰਨ ਲਈਆਂ, ਫਿਰ ਸਾਡੇ ਹੱਥ ਪੱਲੇ ਕੀ ਰਿਹਾ ਇੱਕ ਹੌਸਲਾ ਸਿੱਟਣ ਤੋਂ ਸਿਵਾਏ? ਪਹਿਲਾਂ ਤਾਂ ਅਸੀਂ ਆਪਣੇ ਬਚਪਨ 'ਚ ਹੁੰਦੇ ਹਾਂ, ਫਿਰ ਅਸੀਂ ਜਵਾਨੀ 'ਚ ਪੈਰ ਧਰਦੇ ਹਾਂ, ਫਿਰ ਅਸੀਂ ਵਿਆਹੇ ਜਾਂਦੇ ਹਾਂ, ਫਿਰ ਸਾਡੇ ਬੱਚੇ ਹੋ ਜਾਂਦੇ ਆ, ਫਿਰ ਅਸੀਂ ਬੱਚੇ ਪਾਲ ਲਏ, ਪੜ੍ਹਾ ਲਏ, ਵਿਆਹ ਲਏ, ਲੰਘ ਗਿਆ ਸਮਾਂ। ਜਿਹੜਾ ਸਾਡਾ ਸ਼ੌਂਕਾਂ ਦਾ, ਘੁੰਮਣ ਦਾ, ਫਿਰਨ ਦਾ, ਆਪਣੇ ਆਪ ਨੂੰ ਸਮਾਂ ਦੇਣ ਦਾ ਸਾਰਾ ਸਮਾਂ ਲੰਘ ਗਿਆ। ਫਿਰ ਅਸੀਂ ਆਪਣੇ ਆਪ ਲਈ ਤਾਂ ਜੀਏ ਨਹੀਂ। ਕਿਉਂਕਿ ਪਤਾ ਕੀ ਹੈ, ਜਿਹੜਾ ਇਨਸਾਨ ਹੈ, ਉਹ ਕੁੜੀ ਹੈ ਭਾਵੇਂ ਮੁੰਡਾ ਹੈ, ਹਾਂ ਭਾਈ, ਜਿਨ੍ਹਾਂ ਕੋਲ ਬਹੁਤ ਖੁੱਲ੍ਹਾ ਰਪੌੜ ਹੈ, ਜਿਹੜੇ ਹੈ ਹੀ ਆਪਣਾ ਨੌਕਰਾਂ ਚਾਕਰਾਂ ਦੇ ਸਿਰਾਂ 'ਤੇ, ਆਪ ਹੱਥ ਹਿਲਾਉਣਾ ਹੀ ਨਹੀਂ, ਉਹਨਾਂ ਦੀ ਜ਼ਿੰਦਗੀ ਹੋਊ। ਮੈਨੂੰ ਨਹੀਂ ਪਤਾ ਕਹੀ ਜਿਹੀ ਹੁੰਦੀ ਹੈ ਉਹਨਾਂ ਦੀ ਜ਼ਿੰਦਗੀ, ਪਰ ਦਿਲ ਕਾਇਮ ਦੀਆਂ ਗੋਲੀਆਂ ਲੈਂਦੇ ਉਹ ਵੀ ਦੇਖੇ ਆ, ਨੀਂਦ ਦੀਆਂ ਗੋਲੀਆਂ ਵੀ ਲੈਂਦੇ ਆ। ਪਰ ਮੈਂ ਇਹ ਕਹਿੰਦੀ ਆ, ਜਿਹੜੀ ਇੱਕ ਧੀ ਹੈ, ਉਹ ਪੇਕੇ ਘਰ ਪਹਿਲਾਂ ਪੇਕੇ ਉੱਕਣ ਨਹੀਂ ਖੁੱਲ੍ਹ ਕੇ ਜੀਣ ਦਿੰਦੇ। ਕਹਿੰਦੇ ਆ, ਭਾਈ ਇੱਥੇ ਤੇ ਆਹ ਨਹੀਂ ਕਰਨਾ, ਇੱਥੇ ਤੇ ਉਹ ਨਹੀਂ ਕਰਨਾ, ਆਪਣੇ ਘਰ ਕਰੀਂ ਜੋ ਕਰਨਾ ਜਾ ਕੇ। ਤੁਹਾਨੂੰ ਪਤਾ ਜਦ ਧੀ ਭੈਣ ਵਿਆਹ ਕੇ ਆਪਦੇ ਘਰ ਆ ਜਾਂਦੀ ਹੈ, ਫਿਰ ਉਹ ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਆਦਮੀ ਦੀਆਂ ਜ਼ਿੰਮੇਵਾਰੀਆਂ, ਕੁਛ ਆਲੇ ਦੁਆਲੇ ਦੀਆਂ ਜ਼ਿੰਮੇਵਾਰੀਆਂ 'ਚ ਘਿਰ ਕੇ ਰਹਿ ਜਾਂਦੀ ਹੈ। ਉਹਦੇ ਕੋਲ ਆਪਣੇ ਜੋਗਾ ਸਮਾਂ ਇੰਨਾ ਨਹੀਂ ਹੁੰਦਾ, ਟਾਈਮ 'ਚੋਂ ਟਾਈਮ ਕੱਢਦੀ ਹੈ। ਜਿਹੜਾ ਇੱਕ ਮੁੰਡਾ ਹੈ, ਮੁੰਡਾ ਪਹਿਲਾਂ ਜਦੋਂ ਜਵਾਨੀ 'ਚ ਪੈਰ ਧਰਦਾ, ਫਿਰ ਬਾਪੂ ਕਹਿ ਦਿੰਦਾ ਚੱਲ ਖੇਤਾਂ ਨੂੰ, ਬਾਪੂ ਕਹਿ ਦਿੰਦਾ ਚੱਲ ਦੁਕਾਨ 'ਤੇ ਬੈਠ, ਪੜ੍ਹਾਈ ਵੀ ਕਰਨੀ ਹੈ, ਉਹਦੀਆਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਸਟਾਰਟ ਹੋ ਜਾਂਦੀਆਂ ਨੇ। ਠੀਕ ਹੈ ਜੀ। ਫਿਰ ਪੁੱਤ ਜਵਾਨ ਹੋ ਜਾਂਦਾ, ਅਸੀਂ ਵਿਆਹ ਦਿੰਦੇ ਹਾਂ, ਫਿਰ ਉਹਦੀ ਜਨਾਨੀ ਦੀ ਜ਼ਿੰਮੇਵਾਰੀ, ਫਿਰ ਉਹਦੇ ਬੱਚਿਆਂ ਦੀ ਜ਼ਿੰਮੇਵਾਰੀ, ਫਿਰ ਉਹ ਆਪਣੀਆਂ ਜ਼ਿੰਮੇਵਾਰੀਆਂ 'ਚ ਘਿਰ ਜਾਂਦਾ ਹੈ। ਸਮਾਂ ਇੱਕ ਮੁੰਡੇ ਕੋਲ ਵੀ ਨਹੀਂ ਰਹਿੰਦਾ ਆਪਣੇ ਆਪ ਜੋਗਾ, ਬਹੁਤ ਘੱਟ। ਉਹ ਵੀ ਸਮੇਂ 'ਚੋਂ ਸਮਾਂ ਕੱਢ ਕੇ ਆਪਣੇ ਆਪ ਨੂੰ ਕਿਤੇ ਸਮਾਂ ਦਿੰਦਾ ਹੈ। ਬਰਾਬਰੇ ਚੱਲਦਾ ਜੀ ਕੰਮ ਇਹ ਕੁੜੀਆਂ ਮੁੰਡਿਆਂ ਦਾ। ਜੇ ਅਸੀਂ ਕਹੀਏ ਮੁੰਡੇ ਐਸ਼ਾਂ ਕਰਦੇ ਆ, ਕੁੜੀਆਂ ਨਹੀਂ ਐਸ਼ ਕਰਦੀਆਂ ਹੈਗੀਆਂ, ਇਹ ਬਰਾਬਰੇ ਚੱਲਦਾ ਕੰਮ। ਸਾਡੀਆਂ ਅੱਖਾਂ ਦੇਖਣ ਵਾਲੀਆਂ ਚਾਹੀਦੀਆਂ। ਬਈ ਗੱਲ ਆ ਗਈ ਸਾਡੇ ਬੁਢਾਪੇ 'ਤੇ। ਜਿਹੜਾ ਸਾਡਾ ਬੁਢਾਪਾ ਹੈ, ਦੇਖੋ ਜੀ, ਜਦੋਂ ਅਸੀਂ 40-45 ਟੱਪ ਜਾਂਦੇ ਆ ਨਾ, ਉਦੋਂ ਬਾਅਦ ਫਿਰ ਪਤਾ ਨਹੀਂ ਲੱਗਦਾ ਕਦ ਉਮਰ ਢਲਦੀ ਚਲੇ ਜਾਂਦੀ ਆ। ਇਹ ਜਿਹੜਾ ਕਹਿੰਦੇ ਆ ਜ਼ਿੰਦਗੀ ਦਾ ਸਿਖਰ ਦੁਪਹਿਰ ਹੈ, ਇਹ 40 ਤੋਂ ਪਹਿਲਾਂ ਪਹਿਲਾਂ ਹੀ ਲੰਘ ਲੈਂਦਾ ਹੈ। ਮੈਂ ਇਹ ਕਹਿੰਦੀ ਹੁੰਦੀ ਆ ਬਈ ਜੇ ਤੁਸੀਂ ਪਹਿਲੀ ਗੱਲ ਤਾਂ ਸੱਚੇ ਪਾਤਸ਼ਾਹ ਸਭ ਦੀ ਔਲਾਦ ਲਾਇਕ ਹੋਵੇ, ਸਮਝਦਾਰ ਹੋਵੇ, ਸੂਝਵਾਨ ਹੋਵੇ, ਆਪਣੇ ਮਾਪਿਆਂ ਨੂੰ ਸਮਝਣ ਵਾਲੀ ਹੋਵੇ, ਕਿਉਂਕਿ ਇੱਕ ਮਾਂ-ਬਾਪ ਸਾਰੀ ਜ਼ਿੰਦਗੀ, ਸਾਰੇ ਸ਼ੌਂਕ, ਸਾਰੀ ਜਵਾਨੀ ਆਪਣੇ ਬੱਚਿਆਂ 'ਤੇ ਨਿਛਾਵਰ ਕਰ ਦਿੰਦਾ ਹੈ, ਜੋ ਵੀ ਤਿਲ ਫੁੱਲ ਹੁੰਦਾ ਹੈ। ਗੱਲ ਆ ਗਈ ਸਾਡੇ ਬੁਢਾਪਾ ਸ਼ੁਰੂ ਹੋਣ ਦੀ। ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਿਜ਼ੀ ਕਰਨਾ ਸਿੱਖੋ। ਇਹ ਨਹੀਂ ਹੈਗਾ ਅਸੀਂ ਆਪਣੀ ਔਲਾਦ 'ਤੇ ਡਿਪੈਂਡ ਹੋਈਏ। ਤੁਸੀਂ ਕੋਈ ਕੰਮ ਕਰ ਸਕਦੇ ਹੋ। ਮੈਂ ਇਹ ਨਹੀਂ ਕਹਿੰਦੀ ਵੀ ਹਾਰਡ ਵਰਕ ਕਰੋ, ਕੋਈ ਤੁਸੀਂ ਇਹੋ ਜਿਹਾ ਕੰਮ ਕਰੋ ਜਿਹੜਾ ਤੁਸੀਂ ਪਿਛਲੀ ਜ਼ਿੰਦਗੀ 'ਚ ਨਹੀਂ ਕਰ ਸਕੇ, ਤੁਹਾਡੇ ਅੰਦਰ ਸ਼ੌਂਕ ਤੀਗਾ। ਹਾਂ, ਨੌਕਰੀ ਚਾਕਰੀ ਦਾ ਸਮਾਂ ਲੰਘ ਜਾਂਦਾ ਜੇ ਕਿਸੇ ਦਾ ਸ਼ੌਂਕ ਮਰ ਜਾਵੇ, ਅਗਲਾ ਕਈ ਵਾਰ ਕਹਿ ਦਿੰਦਾ ਭਾਈ ਅਸੀਂ ਧੀ ਭੈਣ ਨੂੰ ਨੌਕਰੀ ਕਰਾਉਣੀ ਨਹੀਂ, ਸਾਡੇ ਕੋਲ ਤਾਂ ਬਥੇਰਾ ਕੁਝ ਹੈ। ਠੀਕ ਹੈ ਜੀ, ਧੀ ਭੈਣ ਮਜਬੂਰੀਆਂ ਦੇ ਲੇਖੇ ਵੀ ਕਈ ਵਾਰ ਅੱਕ ਜਾਂਦੀ ਹੈ, ਕਹਿੰਦੀ ਹੈ ਵੀ ਛੱਡ ਪਰੇ, ਮੈਂ ਤਾਂ ਘਰੇ ਰਹਿੰਦੀ ਹਾਂ। ਉਹ ਸ਼ੌਂਕ ਲੰਘ ਜਾਂਦਾ। ਸ਼ੌਂਕ ਸਾਡੇ ਮਨ ਦੇ ਹੋਰ ਬਥੇਰੇ ਹੁੰਦੇ ਆ। ਤੁਸੀਂ ਉਹ ਸ਼ੌਂਕ ਪੂਰੇ ਕਰਿਆ ਕਰੋ ਜਿਹੜੇ ਤੁਸੀਂ ਪਿਛਲੇ 40-45 ਸਾਲਾਂ 'ਚ ਨਹੀਂ ਕਰ ਸਕੇ। ਤੁਸੀਂ ਆਪਣੇ ਆਪ ਨੂੰ ਇੰਨਾ ਕੁ ਬਿਜ਼ੀ ਰੱਖਿਆ ਕਰੋ, ਤੁਸੀਂ ਜਦੋਂ ਬੁਢਾਪੇ 'ਚ ਆ ਜਾਓ, ਤੁਸੀਂ ਉਦੋਂ ਵੀ ਆਪਣੇ ਆਪ ਨੂੰ ਬੁੱਢੇ ਨਾ ਸਮਝੋ। ਤੁਸੀਂ ਇੰਨੇ ਆਪਣੇ ਆਪ ਨੂੰ ਬਿਜ਼ੀ ਕਰ ਲਓ, ਕਿਉਂਕਿ ਕੰਮ ਬਹੁਤ ਨੇ ਦੁਨੀਆ 'ਤੇ ਜਿਹੜੇ ਅਸੀਂ ਘਰ ਬਹਿ ਕੇ ਵੀ ਕਰ ਸਕਦੇ ਹਾਂ, ਅਸੀਂ ਘਰ ਤੋਂ ਬਾਹਰ ਵੀ ਕਰ ਸਕਦੇ ਹਾਂ। ਕਦੇ ਵੀ ਆਪਣੇ ਆਪ ਨੂੰ ਹਾਰਿਆ ਮਹਿਸੂਸ ਨਾ ਕਰਿਆ ਕਰੋ। ਸਾਡੀ ਜਿਹੜੀ ਸੋਚ ਆ ਉਹ ਸਿਆਣੀ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਆਪਣੇ ਆਪ ਨੂੰ ਕਹੀਏ ਵੀ ਅਸੀਂ ਤਾਂ ਹੁਣ ਬਸ ਕੀ ਰਹਿ ਗਿਆ ਹੁਣ ਪਿੱਛੇ, ਜੇ ਹੈ ਜੀ ਵੋ ਹੈ ਜੀ, ਲੰਘ ਗਈ ਬੀਤ ਗਈ ਉਮਰ। ਭਾਈ ਜਿਹੜੇ ਆਪਾਂ ਇੰਡੀਅਨ ਹੈ ਨਾ, ਅਸੀਂ 40-45 ਸਾਲ ਤੋਂ ਬਾਅਦ ਕਹਿ ਦਿੰਦੇ ਹਾਂ ਵੀ ਸਾਡੇ ਹੁਣ ਹੱਥ ਖੜ੍ਹੇ ਆ, ਅਸੀਂ ਤਾਂ ਭਾਈ ਹੁਣ ਬੁੱਢੇ ਹੋ ਗਏ। ਬਾਹਰਲੇ 40-45 ਸਾਲ 'ਚ ਵਿਆਹ ਦੀ ਸੋਚਦੇ ਹਾਂ ਵੀ ਹੁਣ ਵਿਆਹ ਕਰਾ ਲਈਏ। ਅਸੀਂ ਆਪਣੇ ਆਪ 'ਚ ਹਾਰ ਜਾਂਦੇ ਹਾਂ, ਆਪਣੇ ਮਨ ਨੂੰ ਹਾਰਨ 'ਤੇ ਮਜਬੂਰ ਕਰ ਦਿੰਦੇ ਹਾਂ ਵੀ ਮਨਾ ਹੁਣ ਤੂੰ ਛੱਡ, ਥੱਕ ਗਿਆ ਹੁਣ ਤੂੰ, ਬਹੁਤ ਕੁਛ ਕਰ ਲਿਆ ਜ਼ਿੰਦਗੀ 'ਚ। ਨਹੀਂ, ਜ਼ਿੰਦਗੀ ਬਹੁਤ ਬੜੀ ਆ, ਮੈਂ ਤਾਂ ਇਹ ਕਹਿੰਦੀ ਹਾਂ। ਕਈ ਕਹਿ ਦਿੰਦੇ ਆ ਜ਼ਿੰਦਗੀ ਛੋਟੀ ਹੈ, ਮੈਂ ਕਹਿੰਦੀ ਹਾਂ ਵੀ ਜ਼ਿੰਦਗੀ ਬਹੁਤ ਬੜੀ ਆ, ਤੁਸੀਂ ਲੱਗੇ ਰਿਹਾ ਕਰੋ। ਕੋਈ ਜ਼ਰੂਰੀ ਨਹੀਂ, ਮੈਂ ਫੇਰ ਕਹਿੰਦੀ ਹਾਂ ਵੀ ਕੋਈ ਹਾਰਡ ਵਰਕ ਹੀ ਕਰਨਾ, ਕੋਈ ਜ਼ਰੂਰੀ ਨਹੀਂ ਹੈਗਾ। ਤੁਸੀਂ ਆਪਣੇ ਆਪ ਨੂੰ ਇੰਨਾ ਕੁ ਬਿਜ਼ੀ ਰੱਖੋ, ਜੇ ਸਾਡੇ ਬੱਚੇ ਕਿਤੇ ਬਾਹਰ ਅੰਦਰ ਵੀ ਆ, ਅਸੀਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੀਏ, ਆਪਣੇ ਆਪ ਨੂੰ ਅਸੀਂ ਵਿਹਲਾ ਵਿਹਲਾ ਮਹਿਸੂਸ ਨਾ ਕਰੀਏ। ਸਾਨੂੰ ਇੱਕ ਚਾਅ ਜਿਹਾ ਛਿੜਿਆ ਰਹੇ ਕੁਛ ਕਰਨ ਦਾ, ਫੇਰ ਇਨਸਾਨ 'ਤੇ ਛੇਤੀ ਛੇਤੀ ਬੁਢਾਪਾ ਨਹੀਂ ਆਉਂਦਾ। ਸਾਡੇ ਚਾਰ ਵਾਲ ਚਿੱਟੇ ਹੋ ਜਾਣ, ਅਸੀਂ ਕਹਿੰਦੇ ਹਾਂ ਅਸੀਂ ਬੁੱਢੇ ਹੋ ਗਏ। ਵਾਲ ਤਾਂ ਚਿੱਟੇ ਹੁਣ 15-15, 16-16 ਸਾਲ ਦੇ ਜਵਾਕਾਂ ਦੇ ਹੋਣ ਲੱਗ ਗਏ। ਸਾਡੀਆਂ ਖੁਰਾਕਾਂ ਦਾ ਫਰਕ ਹੈ, ਵਾਲ ਚਿੱਟੇ ਹੋਣ ਨਾਲ ਤਾਂ ਕੋਈ ਬੁੱਢਾ ਨਹੀਂ ਹੋ ਜਾਂਦਾ। ਸਾਡਾ ਬੁੱਢਾ ਮਨ ਹੁੰਦਾ ਹੈ, ਸਾਡੀ ਬੁੱਢੀ ਸੋਚ ਹੁੰਦੀ ਹੈ। ਜਿਹੜੀ ਸੋਚ ਹੈ ਨਾ, ਉਹਨੂੰ ਬੁਲੰਦ ਰੱਖਿਆ ਕਰੋ ਆਪਣੀ ਨੂੰ, ਠੀਕ ਹੈ ਜੀ। ਅਸੀਂ ਉਨਾ ਚਿਰ ਬੁੱਢੇ ਨਹੀਂ ਹੁੰਦੇ ਜਿੰਨਾ ਚਿਰ ਸਾਡਾ ਦਿਮਾਗ ਨਹੀਂ ਸਾਨੂੰ ਕਹਿੰਦਾ, ਸਾਡਾ ਦਿਲ ਨਹੀਂ ਕਹਿੰਦਾ ਵੀ ਹਾਂ ਅਸੀਂ ਬੁੱਢੇ ਹੋ ਗਏ ਹੁਣ। ਅਸੀਂ ਕਈ ਵਾਰ ਆਪਣੇ ਆਪ ਨੂੰ ਬੁੱਢਾ ਸਮੇਂ ਤੋਂ ਹੀ ਪਹਿਲਾਂ ਕਰ ਲੈਂਦੇ ਹਾਂ, ਅਸੀਂ ਕੰਮ ਛੱਡ ਦਿੰਦੇ ਹਾਂ। ਇਹ ਕੰਮ ਮੈਂ ਜ਼ਿਆਦਾਤਰ ਵੀਰਾਂ 'ਚ ਜੇ ਤੁਸੀਂ ਕਹੋ ਮੈਂ 50% ਦੇਖਿਆ ਹੋਇਆ, ਜੇ ਭੈਣਾਂ 'ਚ ਤੁਸੀਂ ਕਹੋ ਮੈਂ 95% ਦੇਖਿਆ ਹੋਇਆ। ਅਸੀਂ ਸਮੇਂ ਤੋਂ ਪਹਿਲਾਂ ਮੁੰਡਾ ਵਿਆਹਿਆ ਨਹੀਂ ਔਰ ਸੱਸ ਬੁੱਢੀ ਹੋਈ ਨਹੀਂ, ਫਿਰ ਸਾਡੇ ਹੱਡ ਗੋਡੇ ਦੁਖਣ ਲੱਗ ਜਾਂਦੇ ਆ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਬਹੂ ਨੇ ਉੱਠ ਕੇ ਕੰਮ ਕਰ ਲੈਣਾ। ਉਹ ਜੇ ਨਹੀਂ ਦੁਖਦੇ, ਅਸੀਂ ਤਾਂ ਵੀ ਦੁਖਣ ਲਾ ਲੈਣੇ ਆ। ਦੇਖੋ ਭਾਈ, ਅਸੀਂ ਧੀਆਂ ਭੈਣਾਂ ਨੂੰ ਵਿਆਹ ਕੇ ਲਿਆਉਂਦੇ ਆ, ਕੋਈ ਘਰ ਦੀਆਂ ਨੌਕਰਾਣੀਆਂ ਨੂੰ ਵਿਆਹ ਕੇ ਨਹੀਂ ਲਿਆਉਂਦੇ, ਕਿਉਂਕਿ ਉਹਨਾਂ ਬੱਚਿਆਂ ਦਾ ਵੀ ਸਮਾਂ ਹੁੰਦਾ ਹੈ ਉੱਠਣ ਦਾ, ਬੈਠਣ ਦਾ, ਫਿਰਨ ਦਾ, ਘੁੰਮਣ ਫਿਰਨ ਦਾ, ਖਾਣ ਦਾ, ਪਹਿਨਣ ਦਾ, ਉਹਨਾਂ ਦਾ ਵੀ ਸਮਾਂ ਹੁੰਦਾ ਹੈ। ਠੀਕ ਹੈ, ਮੈਂ ਇਹ ਕਹਿੰਦੀ ਹੁੰਦੀ ਹਾਂ, ਚੱਲਦੀ ਵੀਡੀਓ 'ਚ ਇੱਕ ਗੱਲ ਮੈਂ ਜ਼ਰੂਰ ਕਹੂੰਗੀ ਵੀ ਜਿਹੜੇ ਮਾਂ-ਬਾਪ ਹੈ ਉਹ ਆਪਣੇ ਬੱਚਿਆਂ ਦੀ ਕਦਰ ਕਰਨ, ਜਿਹੜੇ ਨੂੰਹ ਤੇ ਪੁੱਤ ਹੈ ਉਹ ਆਪਣੇ ਮਾਪਿਆਂ ਦੀ ਕਦਰ ਕਰਨ। ਤੁਸੀਂ ਮਾਂ-ਬਾਪਾਂ ਦੇ ਸਿਰਾਂ 'ਤੇ ਐਸ਼ ਕਰੋ, ਮਾਂ-ਬਾਪ ਤੁਹਾਡੇ ਸਿਰਾਂ 'ਤੇ ਐਸ਼ ਕਰਨ। ਠੀਕ ਹੈ ਜੀ। ਜਦੋਂ ਸਾਡੀ ਔਲਾਦ ਸਾਨੂੰ ਖੁਸ਼ ਰੱਖਦੀ ਹੈ ਨਾ, ਮੈਂ ਫੇਰ ਕਹਿੰਦੀ ਹਾਂ ਵੀ ਸਾਡੀ ਔਲਾਦ ਹੈ ਜਿਹੜੀ, ਉਹ ਸਾਡੀ ਰੂਹ ਦੀ ਖੁਰਾਕ ਹੈ। ਜਿੰਨਾ ਚਿਰ ਸਾਨੂੰ ਇਹ ਖੁਰਾਕ ਮਿਲਦੀ ਹੈ, ਅਸੀਂ ਬੁੱਢੇ ਹੋ ਹੀ ਨਹੀਂ ਸਕਦੇ। ਸਾਨੂੰ ਇੰਨਾ ਰੋਗ ਬੁਢਾਪੇ ਵਾਲੇ, ਕੋਈ ਦੁੱਖ ਇੰਨਾ ਸਾਨੂੰ ਬੁੱਢਾ ਨਹੀਂ ਕਰਦਾ ਜਿੰਨਾ ਸਾਨੂੰ ਸਾਡੀ ਔਲਾਦ ਬੁੱਢਾ ਕਰ ਦਿੰਦੀ ਹੈ, ਸਾਤੋਂ ਦੂਰ ਹੋ ਕੇ ਘਰ ਦੇ ਕਾਟੋ ਕਲੇਸ਼ ਨਾਲ। ਫੇਰ ਅਸੀਂ ਦਿਨਾਂ 'ਚ ਬੁੱਢੇ ਹੋ ਜਾਂਦੇ ਹਾਂ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਵੀ ਭਾਈ ਆਪਣੇ ਘਰ ਨੂੰ ਜੋੜ ਕੇ ਰੱਖੋ। ਜਦ ਸਾਡੇ ਘਰ ਦੇ ਖਿਲਾਰੇ ਪੈ ਗਏ, ਲੋਕ ਸਾਨੂੰ ਜਦੇ ਕੱਲੇ ਕੱਲੇ ਨੂੰ ਸਾਂਭ ਲੈਂਦੇ ਨੇ, ਪਿਓ ਦੀਆਂ ਪੁੱਤ ਕੋਲ, ਸੱਸ ਦੀਆਂ ਨੂੰਹ ਕੋਲ, ਜਦੇ ਸ਼ੁਰੂ ਹੋ ਜਾਂਦੀਆਂ। ਦੁਨੀਆਦਾਰੀ ਸਾਨੂੰ ਸਾਂਭਣ ਨੂੰ ਤਿਆਰ ਖੜ੍ਹੀ ਹੈ। ਤੁਸੀਂ ਇਹਨਾਂ ਦਾ ਸ਼ਿਕਾਰ ਨਾ ਹੋਇਆ ਕਰੋ, ਘਰ 'ਚ ਇਕਜੁੱਟ ਹੋ ਕੇ ਰਿਹਾ ਕਰੋ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।